ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਭਰੇ ਗਏ। ਇਸ ਮੌਕੇ ਉਹਨਾਂ ਦੇ ਨਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਐਸਜੀਪੀਸੀ ਜਤਿੰਦਰ ਸਿੰਘ ਲਾਲੀ ਬਾਜਵਾ, ਵਰਿੰਦਰ ਸਿੰਘ ਬਾਜਵਾ, ਸੰਜੀਵ ਤਲਵਾੜ ਆਦਿ ਹਾਜ਼ਰ ਸਨ।
ਅੱਜ ਮੈਂ ਸਮਝਦਾ ਕਿ ਤੇਰਾਂ ਤਰੀਕ ਜਿਹੜੀ ਆ, ਕੱਲ੍ਹ ਤੱਕ ਚੌਦਾਂ ਤੱਕ ਜਿਹੜੀ ਆਖਰੀ ਦਿਨ ਵਾ ਨਾਮੀਨੇਸ਼ਨ ਦਾ।
ਤੁਹਾਡਾ ਸਾਰਿਆਂ ਦਾ
ਅੱਜ ਅਸੀਂ ਫੈਸਲਾ ਕੀਤਾ ਪਾਰਟੀ ਵੱਲੋਂ ਕਿ ਆਪਣੇ ਜਿਹੜੇ ਨਾਮੀਨੇਸ਼ਨ ਕੀਤੀ ਜਾਵੇ, ਉਹਦੇ ਵਾਸਤੇ ਉਦੋਂ ਪਹਿਲਾਂ ਆਪਣੇ ਦਫ਼ਤਰ ਦਾ ਉਦਘਾਟਨ ਹੁਣੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਹੋਰਾਂ ਵੱਲੋਂ ਕੀਤਾ ਗਿਆ।
ਪਿੱਛੇ ਜਿਹੜਾ
ਸਮੁੱਚੀ ਜਿਹੜੀ ਲੀਡਰਸ਼ਿਪ ਇੱਥੇ ਪਹੁੰਚੀ ਹੈ, ਸਾਰੇ ਵੱਖ-ਵੱਖ ਵਿੰਗਾਂ ਦੇ ਅਹੁਦੇਦਾਰ, ਪ੍ਰਧਾਨ ਔਰ ਯੂਥ ਵਿੰਗ ਦੇ ਲੀਡਰਸ਼ਿਪ ਵੱਡੀ ਗਿਣਤੀ ਵਿੱਚ ਵਰਕਰ ਇੱਥੇ ਪਹੁੰਚੇ ਆ। ਇਹ ਸਾਰਿਆਂ ਦਾ ਜਿਹੜਾ ਵੱਡਾ ਉਤਸ਼ਾਹ ਹੈ, ਦੇਖਣ ਨੂੰ ਜੋਸ਼ ਮਿਲ ਰਿਹਾ, ਇਸ ਚੀਜ਼ ਦਾ ਪ੍ਰਤੀਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਲੰਬੇ ਅਰਸੇ ਤੋਂ ਬਾਅਦ ਹੁਸ਼ਿਆਰਪੁਰ ਦੀ ਸੀਟ ਲੜ ਰਿਹਾ ਪਾਰਲੀਮੈਂਟ ਦੀ, ਉਹਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਵੱਡਾ ਜੋਸ਼ ਹੈ, ਉਤਸ਼ਾਹ ਹੈ ਤੇ ਮੈਂ ਸਮਝਦਾ ਇਹ ਦਿਨ ਬ ਦਿਨ ਪਹਿਲੀ ਤਰੀਕ ਤੱਕ ਹੋਰ ਵੱਡਾ ਰੂਪ ਧਾਰੂਗਾ, ਲੋਕਾਂ ਵਿੱਚ ਹੋਰ ਜੋਸ਼ ਆਊਗਾ ਔਰ ਇਹ ਸੀਟ ਨੂੰ ਜੇਤੂ ਜਿਹੜਾ ਕਰਾ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਪਾਊਗਾ।
ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਹੱਥ ਵਾਗਡੋਰ ਆਈ ਹੈ ਸ਼੍ਰੋਮਣੀ ਅਕਾਲੀ ਦਲ ਦੀ। ਕਦ ਤੱਕ ਮੰਨਦੇ ਹੋ ਕਿ ਲੋਕਾਂ ਦਾ ਪੂਰਾ ਸਹਿਯੋਗ ਮਿਲੇਗਾ?
ਬਹੁਤ ਵਧੀਆ ਮਾਹੌਲ ਬਣਿਆ, ਪੈਨ ਡ੍ਰੌਪ
ਪੂਰਾ ਮੈਂ ਸਮਝਿਆ ਨਹੀਂ ਸਵਾਲ।
ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਹੱਥ ਵਾਗਡੋਰ ਆਈ ਹੈ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਹੁੰਦਿਆਂ ਹੀ ਜਿਹੜਾ ਕਿ ਵੰਡਿਆ ਗਿਆ ਸੀਗਾ ਕਾਫੀ ਧੜਿਆਂ ਦੇ ਵਿੱਚ।
ਸਰ ਸੁਖਬੀਰ ਸਰ ਸੁਖਬੀਰ ਸਿੰਘ ਬਾਦਲ ਹੁਣ ਕੋਈ ਨਵੇਂ ਤਾਂ ਹੈ ਨਹੀਂ, ਪਿਛਲੇ ਲੰਬੇ ਸਮੇਂ ਤੋਂ ਉਹ ਵੀ ਰਾਜਨੀਤੀ ਵਿੱਚ ਆ। ਉਹ ਦੇਸ਼ ਦੇ ਡਿਪਟੀ ਆਪਣੇ ਮਿਨਿਸਟਰ ਰਹਿ ਚੁੱਕੇ ਆ, ਆਪਣੇ ਸੂਬੇ ਦੇ ਡਿਪਟੀ ਚੀਫ ਮਿਨਿਸਟਰ ਰਹਿ ਚੁੱਕੇ ਆ ਔਰ ਅੱਜ ਲੰਬੇ ਸਮੇਂ ਤੋਂ ਜਿਹੜੀ ਆ ਪ੍ਰਧਾਨਗੀ ਦੀ ਵੀ ਸੀਟ ਉਹਨਾਂ ਦੇ ਕੋਲ ਆ। ਜਿੰਨਾ ਜੋਸ਼ ਔਰ ਜਿੰਨਾ ਪਾਰਟੀ ਨੂੰ ਕੰਟਰੋਲ ਕਰਨਾ ਉਹਦਾ ਤਜਰਬਾ ਬਣ ਗਿਆ ਆ, ਉਹਦਾ ਹੀ ਕਾਰਨ ਆ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਅੱਜ ਲੋਕ ਲਾਮਬੰਦ ਹੋਏ ਆ ਔਰ ਜਿਹੜਾ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਸਾਰੇ ਪੰਜਾਬ ਵਿੱਚ ਵੱਡਾ ਉਤਸ਼ਾਹ ਪੈਦਾ ਹੋਇਆ ਔਰ ਅੱਜ ਸਾਰੀਆਂ ਪਾਰਟੀਆਂ ਨੂੰ ਇਸ ਗੱਲ ਦੀ ਚਿੰਤਾ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਇਹ ਸਭ ਤੋਂ ਇਹਦੀ ਅੱਗੇ ਜਿਹੜੀ ਆ ਉਹ ਪ੍ਰਚਾਰ ਚੱਲ ਰਿਹਾ ਤੇ ਮੈਂ ਸਮਝਦਾ ਕਿ ਸੁਖਬੀਰ ਸਿੰਘ ਬਾਦਲ ਇੱਕ ਸਫਲ ਕਾਮਯਾਬ ਜਿਹੜਾ ਪ੍ਰਧਾਨ ਸਾਬਤ ਹੋ ਰਹੇ ਆ।
ਆਪਾਂ ਤੇਰਾਂ ਤਰੀਕ ਹੀ ਚੁਣੀ ਹੈ ਨਾਮਾਂਕਨ ਵਾਸਤੇ, ਇਹਦੇ ਬਾਰੇ ਵਿਚਾਰ ਕਿ ਤੇਰਾਂ ਤਰੀਕ ਚੁਣੀ ਗਈ?
ਦੇਖੋ, ਤਰੀਕ ਤਾਂ ਸਾਡੇ ਬਾਬੇ ਨਾਨਕ ਦੀ ਤੇਰਾਂ ਤੇਰਾਂ ਹੁੰਦੀ ਆ, ਜਿਹਦੇ ਵਿੱਚ ਅਸੀਂ ਹਮੇਸ਼ਾ ਤੱਕੜੀ ਦਾ ਨਿਸ਼ਾਨ ਵੀ ਬਾਬੇ ਦਾ, ਤਰੀਕ ਵੀ ਜਿਹੜੀ ਤੇਰਾਂ ਤੇਰਾਂ ਬਾਬੇ ਨਾਨਕ ਦੀ। ਸੋ ਇਸ ਕਰਕੇ ਉਹਨਾਂ ਦਾ ਉਹ ਰਾਸਾ ਲੈ ਕੇ ਵਾਹਿਗੁਰੂ ਦਾ, ਜਿਹੜੀ ਸਾਨੂੰ ਹਮੇਸ਼ਾ ਹਿੰਦੂ ਸਿੱਖ ਏਕਤਾ ਦਾ, ਸਭੇ ਸਾਂਝੀ ਵਾਰਤਾ ਦਾ ਸੰਦੇਸ਼ ਦਿੱਤਾ, ਉਹ ਸਾਰੇ ਆਸੇ ਨੂੰ ਲੈ ਕੇ ਇਹ ਅਸੀਂ ਫੈਸਲਾ ਕੀਤਾ ਸੀ। ਸੋ ਮੈਂ ਆਸ ਵੀ ਕਰਦਾ ਕਿ ਇਸ ਸੀਟ ਦੇ ਉੱਪਰ ਜਿਹੜੇ ਵੀ ਜਿੰਨੇ ਵੀ ਕਮੇਟੀ ਦੇ ਲੋਕ ਆ, ਚਾਹੇ ਸਿੱਖ ਆ, ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਸਾਰੇ ਲੋਕਾਂ ਦੇ ਨਾਲ ਮੇਰਾ ਪਿਆਰ ਆ। ਔਰ ਮੈਂ ਬੇਨਤੀ ਕਰਾਂ ਕਿ ਆਪਾਂ ਨੂੰ ਇਲੈਕਸ਼ਨਾਂ ਆਉਂਦੀਆਂ ਰਹਿਣੀਆਂ, ਜਿਹੜੀ ਆ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਆ। ਇਸੇ ਕਰਕੇ ਅੱਜ ਇਸ ਹਾਲਾਤਾਂ ਨੂੰ ਦੇਖ ਕੇ ਮੈਂ ਜਿਹੜਾ ਰੋਡ ਸ਼ੋਅ ਆ ਉਹ ਕੈਂਸਲ ਕੀਤਾ, ਕਿਉਂਕਿ ਦੋ ਪਾਰਟੀਆਂ ਰੋਡ ਸ਼ੋਅ ਕਰ ਰਹੀਆਂ, ਸਾਡਾ ਟਾਈਮ ਵੀ ਸੀ, ਅਸੀਂ ਵੀ ਟਾਈਮ ਲਿਆ ਸੀ, ਪਰ ਸ਼ਹਿਰ ਦੇ ਲੋਕ ਗਰਮੀ ਦੇ ਵਿੱਚ ਤੰਗ ਹੋਣਗੇ, ਬਾਜ਼ਾਰਾਂ ਵਿੱਚ ਲੋਕ ਕਿੱਦਾਂ ਵਿਚਰਨਗੇ, ਉਹ ਸਾਡੇ ਕੋਲੋਂ ਧਿਆਨ 'ਚ ਰੱਖਦੇ ਆ। ਰੋਡ ਸ਼ੋਅ ਕੈਂਸਲ ਕਰਕੇ ਅਸੀਂ ਦਫ਼ਤਰ ਦਾ ਉਦਘਾਟਨ ਕੀਤਾ, ਉਹਦੇ ਬਾਅਦ ਨੋਮੀਨੇਸ਼ਨ ਕਰਾਂਗੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਕਿੰਨੀਆਂ ਸੀਟਾਂ ਦੇ ਉੱਤੇ ਜਿੱਤ ਹਾਸਲ
ਫਿਰ ਫਿਰ ਹਲਕੇ ਤੋਂ ਬਾਹਰ ਨਹੀਂ ਜਾਣਾ। ਹੁਣ ਜਿਹੜੇ ਵੱਡੇ ਲੀਡਰ ਆਪਣੇ ਨਾਲ ਨਹੀਂ ਜਾਣਾ।
ਲੜਨਾ ਇਸ ਚੈਲੰਜ ਨੂੰ ਕਿੱਦਾਂ ਦੇਖਦੇ ਆ?
ਦੇਖੋ, ਗੱਲ ਇਹ ਆ ਕਿ ਅਸੀਂ ਲੋਕਾਂ ਲਈ ਆ, ਲੋਕਾਂ ਦੇ ਵੋਟਾਂ ਨਾਲ ਬਣਨਾ। ਜੇ ਸਾਡੀ ਕਿਸੇ ਇਹੋ ਜਿਹੀ ਘਟਨਾ ਨਾਲ ਪਰ ਲੋਕ ਹੀ ਪਰੇਸ਼ਾਨ ਹੋਏ, ਫੇਰ ਉਹਦਾ ਕੋਈ ਫਾਇਦਾ ਨਹੀਂ। ਆਪ ਲੋਕ ਸੀਟ ਜਿੱਤਣਾ ਤਾਂ ਆਇਆ ਲੋਕਾਂ ਦੀ ਸਹੂਲਤ ਕੋ ਲੈ ਕੇ ਦਈਏ। ਲੋਕਾਂ ਨੇ ਜਿਹੜੇ ਅੱਜ ਬੜੇ ਮਸਲੇ ਨਾ ਹੁਸ਼ਿਆਰਪੁਰ ਇਹਦੇ ਇਸ ਹਲਕੇ ਦੇ, ਮੈਂ ਕੰਢੀ ਵਿੱਚ ਜਾ ਕੇ ਲਿਖਿਆ, ਕੰਢੀਆਂ ਦੇ ਆਪਣੇ ਮਸਲੇ ਆ, ਆ ਇਧਰਲੇ ਪਾਸੇ ਧੂਸੀ ਬੰਨ ਜਿਹੜਾ, ਜਿਹੜੇ ਵੇਲੇ ਮੈਂ ਟਾਂਡਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਗਿਆ ਜਾਂ ਸ਼ਾਮ ਉਦੋਂ ਅੱਗੇ ਮੁਕੇਰੀਆਂ ਵਿੱਚ ਗਿਆ ਤੇ ਲੋਕ ਬੜੇ ਔਖੇ ਆ ਕਿ ਜਦੋਂ ਹੜ੍ਹ ਆਉਂਦਾ ਸਾਡੇ ਘਰ 'ਚ ਪਾਣੀ ਵੜਦਾ। ਬੜੇ ਮਸਲੇ ਨੇ ਸਾਡੇ ਤੇ, ਨੌਜਵਾਨ ਰੁਜ਼ਗਾਰ ਦਾ ਮਸਲਾ ਆ। ਉਹ ਸਾਰੇ ਮੈਂ ਲੋਕਾਂ ਦੇ ਜਿਹੜੇ ਮਸਲੇ ਦੇਖ ਕੇ ਕੋਸ਼ਿਸ਼ ਕਰ ਰਿਹਾ ਕਿ ਜੇ ਮੈਨੂੰ ਲੋਕ ਜਿਤਾਉਂਦੇ ਆ ਹਲਕੇ ਵਾਲੇ, ਉਹਨਾਂ ਨੂੰ ਸੁੱਖ ਦੇਣਾ, ਦੁੱਖ ਨਹੀਂ ਦੇਣਾ, ਇਹ ਮੇਰਾ ਨਿਸ਼ਾਨਾ ਹੈ।
ਕਿਹੜੇ ਬੂਥ ਤੋਂ ਕਿੰਨੀ ਕਾਰਗੁਜ਼ਾਰੀ।